ਕਲਕੱਤਾ ਕਤਲਕਾਂਡ ਦਾ ਸੇਕ ਪਹੁੰਚਿਆ ਹੁਣ ਪੰਜਾਬ ਦੇ ਅੰਦਰ ਅਤੇ ਪੰਜਾਬ ਦੇ ਵਿੱਚ ਵੀ ਡਾਕਟਰਾਂ ਵੱਲੋਂ ਕੀਤੀਆਂ OPD ਸੇਵਾਵਾਂ ਬੰਦ ਤੇ ਅੱਜ ਕੀਤਾ ਗਿਆ ਬਠਿੰਡਾ ਦੇ ਅੰਦਰ ਵੀ ਰੋਸ ਪ੍ਰਦਰਸ਼ਨ ਅਤੇ IMA ਵੀ ਆਈ ਇਹਨਾਂ ਦੇ ਹੱਕ ਦੇ ਵਿੱਚ। ਮਾਮਲਾ ਕਲਕੱਤਾ ਵਿਖੇ ਇੱਕ ਡਾਕਟਰ ਦੇ ਨਾਲ ਰੇਪ ਕਰਨ ਤੋਂ ਬਾਅਦ ਉਸ ਦੇ ਕਤਲ ਕਰਨ ਦਾ। ਡਾਕਟਰਾਂ ਨੇ ਬੋਲਦਿਆਂ ਕਿਹਾ ਕਿ ਜਿੱਥੇ ਉਸ ਦਾ ਰੇਪ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਦਾ ਕਤਲ ਕੀਤਾ ਗਿਆ। ਪੁਲਿਸ ਨੇ ਇਸ ਮਾਮਲੇ ਨੂੰ ਲੈ ਕੇ ਕੁਦਰਤੀ ਮੌਤ ਦਾ ਇੱਕ ਮਾਮਲਾ ਦਰਜ ਕੀਤਾ ਗਿਆ ਸੀ, ਲੇਕਿਨ ਜਦੋਂ ਮੈਡੀਕਲ ਰਿਪੋਰਟ ਆਈ ਤਾਂ ਉਸ ਦੇ ਵਿੱਚ ਉਸ ਦਾ ਕਤਲ ਕੀਤਾ ਗਿਆ ਤੇ ਰੇਪ ਦਾ ਮਾਮਲਾ ਸਾਹਮਣੇ ਆਇਆ ਸੀ। ਲੇਕਿਨ ਹੁਣ ਇਸ ਮਾਮਲੇ ਦੇ ਵਿੱਚ ਜੋ ਉਸ ਦੇ ਸਬੂਤ ਸਨ, ਉਹਨਾਂ ਨੂੰ ਵੀ ਆਪਣਾ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਹੁਣ ਉਸ ਦਾ ਸੇਕ ਹੈ ਜਿਹੜਾ ਉਹ ਪੰਜਾਬ ਦੇ ਅੰਦਰ ਵੀ ਆਪਣਾ ਪਹੁੰਚ ਚੁੱਕਾ ਹੈ। ਅੱਜ ਬਠਿੰਡਾ ਦੇ ਅੰਦਰ ਵੱਡੀ ਗਿਣਤੀ ਦੇ ਵਿੱਚ ਇੱਥੇ ਆਪਣਾ IMA ਦੇ ਵੀ ਆਪਣਾ ਇਸ ਦੇ ਵਿੱਚ ਡਾਕਟਰ ਸ਼ਾਮਲ ਹੋਏ, ਜਿੱਥੇ ਸਰਕਾਰੀ ਹਸਪਤਾਲ ਦੇ ਡਾਕਟਰਾਂ ਵੱਲੋਂ OPD ਸੇਵਾਵਾਂ ਬੰਦ ਕਰਕੇ ਇੱਥੇ ਇਸ ਦੇ ਵਿੱਚ ਆਪਣਾ ਇੱਕ ਬਠਿੰਡਾ ਦੇ ਅੰਦਰ ਰੋਸ ਪ੍ਰਦਰਸ਼ਨ ਕੀਤਾ ਗਿਆ। ਉੱਥੇ IMA ਵੀ ਇਹਨਾਂ ਦੇ ਹੱਕ ਦੇ ਵਿੱਚ ਆਈ ਤੇ ਉਹਨਾਂ ਵੱਲੋਂ 3 ਘੰਟੇ OPD ਸੇਵਾਵਾਂ ਆਪਣੀਆਂ ਬੰਦ ਰੱਖੀਆਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਡਾਕਟਰਾਂ ਵੱਲੋਂ, ਨਰਸਿੰਗ ਸਟਾਫ ਵੱਲੋਂ ਤੇ ਹੋਰ ਜਿੰਨੇ ਵੀ ਇਹਦੇ ਨਾਲ ਮੈਡੀਕਲ ਲਾਈਨ ਦੇ ਨਾਲ ਜੁੜੇ ਹੋਏ ਸਟਾਫ ਹੈ, ਉਹਨਾਂ ਵੱਲੋਂ ਬਠਿੰਡਾ ਦੇ ਅੰਦਰ ਇੱਕ ਉਸ ਮਾਮਲੇ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਸਰਕਾਰੀ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਡਾਕਟਰਾਂ ਵੱਲੋਂ ਇਨਸਾਫ ਦੀ ਮੰਗ ਨੂੰ ਲੈ ਕੇ ਇੱਕ ਰੋਸ ਪ੍ਰਦਰਸ਼ਨ ਬਠਿੰਡਾ ਦੇ ਅੰਦਰ ਵੀ ਕੀਤਾ ਗਿਆ। ਜਿੱਥੇ ਪੰਜਾਬ ਦੇ ਅੰਦਰ ਅੱਜ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ, OPD ਸੇਵਾਵਾਂ ਬੰਦ ਕੀਤੀਆਂ ਗਈਆਂ, ਉੱਥੇ ਬਠਿੰਡਾ ਦੇ ਅੰਦਰ ਵੀ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ IMA ਵੀ ਇਹਨਾਂ ਦੇ ਹੱਕ ਦੇ ਵਿੱਚ ਆਈ ਹੈ। ਦੇਖ ਲਓ ਤਸਵੀਰਾਂ ਦੇ ਵਿੱਚ।
ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਡਾਕਟਰਾਂ ਤੇ ਆਮ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੈਡੀਕਲ ਪੈਰਾਮੈਡੀਕਲ ਸਟਾਫ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੱਛਮੀ ਬੰਗਾਲ ਦੀ ਮਮਤਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! We want justice! We want justice! We want justice! We want justice! We want justice!
Vikas Chhabra, president IMA Bathinda ਤੇ ਪ੍ਰੈਜ਼ੀਡੈਂਟ ਇਲੈਕਟ IMA Punjab.
ਅੱਜ ਕੀ ਮਾਮਲਾ ਹੈ?
ਆ ਜਿਹੜਾ ਮਾਮਲਾ ਹੈ, ਸਾਰੇ ਦੇਸ਼ ਨੂੰ ਪਤਾ ਹੈ, ਜਿਹੜੀ ਮੰਦਭਾਗੀ ਘਟਨਾ ਆਪਣੇ ਕੋਲਕਾਤਾ 'ਚ ਹੋਈ ਹੈ ਸਾਡੇ ਇੱਕ ਰੈਜ਼ੀਡੈਂਟ ਡਾਕਟਰ ਸਾਹਿਬ ਨਾਲ। ਪਹਿਲਾਂ ਉਹਨਾਂ ਦਾ ਰੇਪ ਹੋਇਆ, ਉਸ ਤੋਂ ਬਾਅਦ ਉਹਨਾਂ ਦਾ ਕਤਲ ਹੋਇਆ ਤੇ ਉਸ ਤੋਂ ਵੀ ਵੱਧ ਜਿਹੜੀ 15 ਅਗਸਤ ਦੀ ਰਾਤ ਨੂੰ ਆਰਜੀ ਕਾਰ ਹਸਪੀਟਲ ਦੇ ਉੱਪਰ ਜਿਹੜਾ 15 ਅਗਸਤ ਦੀ ਰਾਤ ਨੂੰ ਆਰਜੀ ਕਾਰ ਹਸਪੀਟਲ ਤੇ ਜਿਹੜਾ ਅਟੈਕ ਕਰਕੇ ਉੱਥੇ ਜਿਹੜੇ ਐਵੀਡੈਂਸਸ ਖਤਮ ਕਰਨ ਦੀ ਜਿਹੜੀ ਕੀਤੀ ਗਈ ਪ੍ਰਕਿਰਿਆ ਹੋਈ ਹੈ, ਔਰ ਉਹ ਸਾਰਿਆਂ ਨੂੰ ਪਤਾ ਹੈ ਕਿ ਉਹ ਸਟੇਟ ਗਵਰਨਮੈਂਟ ਦੀ ਸਪਾਂਸਰਡ ਪ੍ਰਕਿਰਿਆ ਸੀਗੀ ਤੇ ਕਿਉਂਕਿ ਸਟੇਟ ਗਵਰਨਮੈਂਟ ਦੀ ਪ੍ਰੋਟੈਕਸ਼ਨ ਦੇ ਬਿਨਾਂ ਲਗਭਗ 2000 ਗੁੰਡੇ ਅੰਦਰ ਵੜ ਕੇ ਕਿਸੇ ਹਸਪੀਟਲ 'ਤੇ ਤੇ ਇਸ ਤਰੀਕੇ ਦੀ ਘਟਨਾ ਨਹੀਂ ਕਰ ਸਕਦੇ। ਉਹਦੇ ਪ੍ਰੋਟੈਸਟ 'ਚ ਪੀਸੀਐਮਐਸ ਐਸੋਸੀਏਸ਼ਨ ਪੰਜਾਬ ਨੇ ਅੱਜ ਇੱਕ ਬੰਦ ਦੀ ਕਾਲ ਦਿੱਤੀ ਸੀ, ਓਪੀਡੀ ਬੰਦ ਦੀ ਕਾਲ ਦਿੱਤੀ ਸੀਗੀ। ਉਸ ਬੰਦ ਦੀ ਕਾਲ, ਕਿਉਂਕਿ ਆਹ ਬੰਦ ਦੀ ਕਾਲ ਸਿਰਫ ਡਾਕਟਰਸ ਦੀ ਨਹੀਂ ਗੀ, ਪੂਰੀ ਸੁਸਾਇਟੀ ਦੀ ਹੈ, ਤੇ ਇਹਨੂੰ ਤੁਸੀਂ ਪਲੀਜ਼ ਐ ਨਾ ਸਮਝਿਆ ਜਾਵੇ ਕਿ ਇਹ ਡਾਕਟਰਸ ਦੀ ਕਾਲ ਹੈ। Doctors, nursing staff, paramedical staff, ਚਾਹੇ ਵਾਰਡ ਬॉय, ਵਾਰਡ ਗਰਲਸ, ਸਾਰੇ ਲੋਕ ਇਹਦੇ ਨਾਲ ਅਫੈਕਟਡ ਹੈ। ਤੇ ਸਿਰਫ ਐ ਨਾ ਸਮਝੋ ਇਹਨੂੰ ਕਿ ਡਾਕਟਰਸ ਜਾਂ ਪੈਰਾਮੈਡੀਕਲ ਅਫੈਕਟਡ ਹੈਗੇ ਹੈ। ਸੁਸਾਇਟੀ 'ਚ ਵੀ ਜਿਹੜੀ ਆਪਣੇ ਗਰਲਸ ਦੀ ਜਿਹੜੀ ਸੁਰੱਖਿਆ ਹੈ, ਉਹ ਵੀ ਐਟ ਸਟੇਕ ਹੈਗੀ ਹੈ। ਇਸ ਦੇ ਅਗੇਂਸਟ ਪੀਸੀਐਮਐਸ ਐਸੋਸੀਏਸ਼ਨ ਨੇ ਇੱਕ ਕਾਲ ਦਿੱਤੀ ਸੀ ਤੇ ਆਈਐਮਏ ਬਠਿੰਡਾ ਉਸ ਕਾਲ ਦੇ ਨਾਲ ਹੈ, ਪੀਸੀਐਮਐਸ ਦੇ ਨਾਲ ਹੈ। ਆਦੇਸ਼ ਹਸਪੀਟਲ ਤੋਂ ਡਾਕਟਰ ਸਾਹਿਬ ਆਏ ਨੇ, ਆਦੇਸ਼ ਹਸਪੀਟਲ ਵੀ ਉਹਦੇ ਨਾਲ ਹੈ। ਇੱਥੇ ਬਠਿੰਡਾ 'ਚ ਪੂਰੀ ਮੈਡੀਕਲ ਫਰੈਟਰਨਿਟੀ ਇਸ ਦੇ ਅਗੇਂਸਟ ਪ੍ਰੋਟੈਸਟ ਕਰ ਰਹੀ ਹੈ ਤੇ ਪੀਸੀਐਮਐਸ ਐਸੋਸੀਏਸ਼ਨ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜ੍ਹੀ ਹੈ।
ਤੁਹਾਡੇ ਵੱਲੋਂ ਕਿੰਨੇ ਘੰਟੇ ਬੰਦ ਕੀਤਾ ਗਿਆ ਜੀ?
ਸਾਡੇ ਵੱਲੋਂ ਅੱਜ 3 ਘੰਟੇ ਬੰਦ ਹੈ, ਕੱਲ 24 ਘੰਟੇ ਬੰਦ ਹੈ ਸਾਡਾ।
ਨੂੰ ਕਲਕੱਤਾ ਦੇ ਮੈਡੀਕਲ ਕਾਲਜ ਦੇ ਵਿੱਚ ਇੱਕ ਸੈਕੰਡ ਈਅਰ ਡਾਕਟਰ ਸਟੂਡੈਂਟ ਨਾਲ ਬਲਾਤਕਾਰ ਤੋਂ ਬਾਅਦ ਉਹਦੀ ਹੱਤਿਆ ਕੀਤੀ ਜਾਂਦੀ ਹੈ, ਜਿਹਦੇ ਵਿਰੋਧ ਦੇ ਵਿੱਚ ਉੱਥੋਂ ਦੇ ਡਾਕਟਰਾਂ ਵੱਲੋਂ ਲਗਾਤਾਰ ਧਰਨਾ ਦਿੱਤਾ ਜਾ ਰਿਹਾ ਸੀ। 14 ਤਰੀਕ ਨੂੰ ਉਸ ਧਰਨੇ ਦੇ ਉੱਤੇ ਗੁੰਡਾਗਰਦੀ ਦਾ ਆਲਮ ਦੇਖਣ ਨੂੰ ਮਿਲਿਆ। ਗੁੰਡੇ ਅਨਸਰਾਂ ਨੇ ਹਮਲਾ ਕੀਤਾ, ਉੱਥੇ ਹਮਲਾ ਕੀਤਾ, ਉਹਨਾਂ ਨੂੰ ਭੰਨ ਤੋੜ ਕੀਤੀ ਤੇ ਸਬੂਤਾਂ ਨੂੰ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਉਹਨਾਂ ਨਾਲ ਸੋਲੀਡੈਰਿਟੀ ਸ਼ੋਅ ਕਰਦੇ ਹਾਂ, ਉਹਨਾਂ ਦੇ ਨਾਲ ਇਕਜੁੱਟ ਹੋਣ ਦਾ ਭਰੋਸਾ ਦਿੰਦੇ ਹਾਂ ਤੇ ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੀ ਓਪੀਡੀ ਨੂੰ ਬੰਦ ਕੀਤਾ ਹੈ। ਏਮਜ਼ ਦੇ ਵਿੱਚ ਵੀ ਬੰਦ ਹੈ ਇਹ। ਸਾਡਾ ਵਿਰੋਧ ਓਨਾ ਚਿਰ ਚੱਲਦਾ ਰਹੂਗਾ ਜਦੋਂ ਤੱਕ ਕੰਮ ਵਾਲੇ ਥਾਂ ਦੇ ਉੱਤੇ ਔਰਤਾਂ ਦੀ ਸੁਰੱਖਿਆ ਯਕੀਨੀ ਨਹੀਂ ਬਣਾਈ ਜਾਂਦੀ, ਡਾਕਟਰਾਂ ਦੀ ਸੁਰੱਖਿਆ ਯਕੀਨੀ ਨਹੀਂ ਬਣਾਈ ਜਾਂਦੀ ਤੇ ਡਾਕਟਰਾਂ ਦੀ ਸੁਰੱਖਿਆ ਸੰਬੰਧੀ ਸਖਤ ਕਾਨੂੰਨ ਨਹੀਂ ਬਣਾਏ ਜਾਂਦੇ, ਜਿਨ੍ਹਾਂ ਕਰਕੇ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਈ ਜਾ ਸਕੇ ਤੇ ਸਖਤ ਸਜ਼ਾ ਦਵਾਈ ਜਾ ਸਕੇ।
ਪ੍ਰਾਈਵੇਟ ਹਸਪਤਾਲ ਵੀ ਇਸ ਤਰ੍ਹਾਂ ਦੇ ਬੰਦ ਦੀ ਗੱਲ ਹੋਈ ਹੈ?
ਪ੍ਰਾਈਵੇਟ ਹਸਪਤਾਲ ਬਠਿੰਡਾ ਜ਼ਿਲ੍ਹੇ ਦੀ ਆਈਐਮਏ ਵੱਲੋਂ ਕਾਲ ਦਿੱਤੀ ਗਈ ਹੈ ਤੇ 3 ਘੰਟੇ ਦੀ ਓਪੀਡੀ ਉਹਨਾਂ ਦੀ ਬੰਦ ਹੈ।
ਤੁਹਾਡੇ ਵੱਲੋਂ ਇੱਥੇ ਆਪਣੇ ਕਿਹੜੇ ਕਿਹੜੇ ਸੇਵਾਵਾਂ ਬੰਦ ਨੇ ਅੱਜ?
ਸਾਡੇ ਵੱਲੋਂ ਐਮਰਜੈਂਸੀ ਸੇਵਾਵਾਂ, ਪੋਸਟਮਾਰਟਮ ਸੇਵਾਵਾਂ ਤੇ ਪਰਚੇ, ਮੈਡੀਕਲ ਲੀਗਲ ਸੇਵਾਵਾਂ ਚਾਲੂ ਨੇ ਜੀ। ਬਾਕੀ ਸਾਰੇ ਇਲੈਕਟਿਵ ਸਰਜਰੀਜ਼, ਓਪੀਡੀ, ਮੈਡੀਕਲ ਸਭ ਕੁਝ ਬੰਦ ਹੈ ਜੀ।